ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਹੈ ਸੰਗਰੂਰ ਜ਼ਿਲ੍ਹੇ ਵਿੱਚ, ਉਸੇ ਲੜੀ ਦੇ ਤਹਿਤ ਥਾਣਾ ਛਾਜਲੀ ਵੱਲੋਂ ਸਾਡੇ ਚੌਂਕੀ ਇੰਚਾਰਜ ਮਹਿਲਾ ਓਂਕਾਰ ਸਿੰਘ, ਜੋ ਕਿ ਇੱਕ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਸਵੇਰੇ, ਤਾਂ ਉਹਨਾਂ ਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਿੰਡ ਤਰੰਜੀ ਖੇੜਾ ਵਿੱਚ ਹਰਦੀਪ ਸਿੰਘ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ, ਜੋ ਆਪਣੇ ਘਰ ਵਿੱਚ ਹੀ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ। ਜਦੋਂ ਉੱਥੇ ਰੇਡ ਕੀਤੀ ਗਈ ਉਸ ਸੂਚਨਾ ਦੇ ਆਧਾਰ ਤੇ, ਤਾਂ ਉਸ ਦੇ ਘਰ ਵਿੱਚੋਂ ਜਦੋਂ ਉਹ ਛੋਟੇ ਹਾਥੀ ਦੇ ਵਿੱਚ ਲੋਡ ਕਰ ਰਿਹਾ ਸੀ ਇਹ 150 ਲੀਟਰ ਚਾਰ ਡਰਮ ਜੋ ਨਕਲੀ ਦੁੱਧ ਉਹਨੇ ਬਣਾਇਆ ਹੋਇਆ ਸੀ, ਜਿਸ ਨੂੰ ਬਣਾਉਣ ਦੇ ਲਈ ਉਹਨੇ ਰਿਫਾਈਨਡ ਆਇਲ ਤੇ ਕਾਸਟਿਕ ਸੋਡਾ ਯੂਜ਼ ਕਰਦਾ ਸੀ। ਉਹਦੀ ਮੇਨ ਮੋਡਸ ਆਪਰੈਂਡੀ ਇਹ ਸੀ ਵੀ ਉਹਦੇ ਕੋਲ ਪਿੰਡ ਦੇ ਵਿੱਚ ਹੀ ਇੱਕ ਵੇਰਕਾ ਦਾ ਚਿਲਡ ਪਲਾਂਟ ਸੀ। ਉਹ ਆਸੇ-ਪਾਸੇ ਦੇ ਦੋ ਤਿੰਨ ਪਿੰਡਾਂ ਦੇ ਵਿੱਚੋਂ ਜਿਹੜਾ ਡੈਰੀ ਮਾਲਕਾਂ ਤੋਂ ਜਾਂ ਪਿੰਡ ਦੇ ਲੋਕਾਂ ਤੋਂ ਦੁੱਧ ਇਕੱਠਾ ਕਰਦਾ ਸੀ। ਉਹ ਕਰਕੇ ਜਦੋਂ ਉਹ ਚਿਲਡ ਪਲਾਂਟ ਦੇ ਵਿੱਚ ਦੁੱਧ ਇਕੱਠਾ ਹੋ ਜਾਂਦਾ ਸੀ, ਤਾਂ ਇਹ ਰੂਟੀਨ 'ਚ ਦੋ ਟਾਈਮ ਦਿਨ ਦੇ ਵਿੱਚ 150 ਤੋਂ 200 ਲੀਟਰ ਆਪਦੇ ਘਰ ਦੇ ਵਿੱਚ ਮਿਕਸੀ ਨਾਲ ਇਹ ਕਾਸਟਿਕ ਸੋਡਾ, ਰਿਫਾਈਨਡ ਤੇ ਦੁੱਧ ਪਾ ਕੇ ਲੀਟਰ ਵਿੱਚ ਉਹਦਾ 1 ਲੀਟਰ ਤੋਂ 50 ਲੀਟਰ ਦੁੱਧ ਤਿਆਰ ਕਰਕੇ ਉਹ 200 ਲੀਟਰ ਦੇ ਕਰੀਬ ਡੇਲੀ 400 ਲੀਟਰ ਉਸ ਚਿਲਡ ਪਲਾਂਟ ਦੇ ਵਿੱਚ ਪਾ ਦਿੰਦਾ ਸੀ, ਜਿਹਦੇ ਨਾਲ ਇੱਕ ਤਾਂ ਦੁੱਧ ਦੀ ਉਹਦੀ ਫੈਟ ਵੱਧ ਜਾਂਦੀ ਸੀ, ਇੱਕ ਮਿਕਦਾਰ ਉਹਦੀ ਮਾਤਰਾ ਵੱਧ ਜਾਂਦੀ ਸੀ। ਤੇ ਇਸ ਤਰ੍ਹਾਂ ਇਹ ਦੋਨੇ ਮੀਆਂ ਬੀਬੀ ਜੋ ਸਮਾਜ ਲਈ ਇੱਕ ਬੜਾ ਘਿਨਾਉਣਾ ਕੰਮ ਕਰ ਰਹੇ ਸੀ, ਜਿਹੜਾ ਦੁੱਧ ਬੱਚਿਆਂ ਦੇ, ਬਜ਼ੁਰਗਾਂ ਦੇ ਸਾਰੇ ਯੂਜ਼ ਕਰਦੇ ਆ, ਸਾਰਾ ਸਮਾਜ ਦੁੱਧ ਨੂੰ ਯੂਜ਼ ਕਰਦਾ, ਉਸ ਲਈ ਇਹਦੇ ਤੇ ਬਣਦੀ ਕਾਰਵਾਈ ਤਹਿਤ FIR number 70 ਅੱਜ ਦਰਜ ਕਰ ਦਿੱਤੀ ਗਈ ਹੈ, 420, 272, 273 IPC ਦੀ ਪੁਰਾਣ, ਜਿਹੜੀ ਨਵੀਂ ਹੁਣ BNS 318, 274 ਤੇ 275 BNS ਦੇ ਤਹਿਤ, ਤੇ ਦੋਨਾਂ ਨੂੰ ਅਰੈਸਟ ਪਾ ਲਿਆ ਗਿਆ ਤੇ ਦੋਨਾਂ ਨੂੰ ਹੁਣ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ। ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਹੈ ਸੰਗਰੂਰ ਜ਼ਿਲ੍ਹੇ ਵਿੱਚ, ਉਸੇ ਲੜੀ ਦੇ ਤਹਿਤ ਥਾਣਾ ਛਾਜਲੀ ਵੱਲੋਂ ਸਾਡੇ ਚੌਂਕੀ ਇੰਚਾਰਜ ਮਹਿਲਾ ਓਂਕਾਰ ਸਿੰਘ, ਜੋ ਕਿ ਇੱਕ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਸਵੇਰੇ, ਤਾਂ ਉਹਨਾਂ ਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਿੰਡ ਤਰੰਜੀ ਖੇੜਾ ਵਿੱਚ ਹਰਦੀਪ ਸਿੰਘ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ, ਜੋ ਆਪਣੇ ਘਰ ਵਿੱਚ ਹੀ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ। ਜਦੋਂ ਉੱਥੇ ਰੇਡ ਕੀਤੀ ਗਈ ਉਸ ਸੂਚਨਾ ਦੇ ਆਧਾਰ ਤੇ, ਤਾਂ ਉਸ ਦੇ ਘਰ ਵਿੱਚੋਂ ਜਦੋਂ ਉਹ ਛੋਟੇ ਹਾਥੀ ਦੇ ਵਿੱਚ ਲੋਡ ਕਰ ਰਿਹਾ ਸੀ ਇਹ 150 ਲੀਟਰ ਚਾਰ ਡਰਮ ਜੋ ਨਕਲੀ ਦੁੱਧ ਉਹਨੇ ਬਣਾਇਆ ਹੋਇਆ ਸੀ, ਜਿਸ ਨੂੰ ਬਣਾਉਣ ਦੇ ਲਈ ਉਹਨੇ ਰਿਫਾਈਨਡ ਆਇਲ ਤੇ ਕਾਸਟਿਕ ਸੋਡਾ ਯੂਜ਼ ਕਰਦਾ ਸੀ। ਉਹਦੀ ਮੇਨ ਮੋਡਸ ਆਪਰੈਂਡੀ ਇਹ ਸੀ ਵੀ ਉਹਦੇ ਕੋਲ ਪਿੰਡ ਦੇ ਵਿੱਚ ਹੀ ਇੱਕ ਵੇਰਕਾ ਦਾ ਚਿਲਡ ਪਲਾਂਟ ਸੀ। ਉਹ ਆਸੇ-ਪਾਸੇ ਦੇ ਦੋ ਤਿੰਨ ਪਿੰਡਾਂ ਦੇ ਵਿੱਚੋਂ ਜਿਹੜਾ ਡੈਰੀ ਮਾਲਕਾਂ ਤੋਂ ਜਾਂ ਪਿੰਡ ਦੇ ਲੋਕਾਂ ਤੋਂ ਦੁੱਧ ਇਕੱਠਾ ਕਰਦਾ ਸੀ। ਉਹ ਕਰਕੇ ਜਦੋਂ ਉਹ ਚਿਲਡ ਪਲਾਂਟ ਦੇ ਵਿੱਚ ਦੁੱਧ ਇਕੱਠਾ ਹੋ ਜਾਂਦਾ ਸੀ, ਤਾਂ ਇਹ ਰੂਟੀਨ 'ਚ ਦੋ ਟਾਈਮ ਦਿਨ ਦੇ ਵਿੱਚ 150 ਤੋਂ 200 ਲੀਟਰ ਆਪਦੇ ਘਰ ਦੇ ਵਿੱਚ ਮਿਕਸੀ ਨਾਲ ਇਹ ਕਾਸਟਿਕ ਸੋਡਾ, ਰਿਫਾਈਨਡ ਤੇ ਦੁੱਧ ਪਾ ਕੇ ਲੀਟਰ ਵਿੱਚ ਉਹਦਾ 1 ਲੀਟਰ ਤੋਂ 50 ਲੀਟਰ ਦੁੱਧ ਤਿਆਰ ਕਰਕੇ ਉਹ 200 ਲੀਟਰ ਦੇ ਕਰੀਬ ਡੇਲੀ 400 ਲੀਟਰ ਉਸ ਚਿਲਡ ਪਲਾਂਟ ਦੇ ਵਿੱਚ ਪਾ ਦਿੰਦਾ ਸੀ, ਜਿਹਦੇ ਨਾਲ ਇੱਕ ਤਾਂ ਦੁੱਧ ਦੀ ਉਹਦੀ ਫੈਟ ਵੱਧ ਜਾਂਦੀ ਸੀ, ਇੱਕ ਮਿਕਦਾਰ ਉਹਦੀ ਮਾਤਰਾ ਵੱਧ ਜਾਂਦੀ ਸੀ। ਤੇ ਇਸ ਤਰ੍ਹਾਂ ਇਹ ਦੋਨੇ ਮੀਆਂ ਬੀਬੀ ਜੋ ਸਮਾਜ ਦੀ ਇੱਕ ਬੜਾ ਘਿਨਾਉਣਾ ਕੰਮ ਕਰ ਰਹੇ ਸੀ, ਜਿਹੜਾ ਦੁੱਧ ਬੱਚਿਆਂ ਦੇ, ਬਜ਼ੁਰਗਾਂ ਦੇ ਸਾਰੇ ਯੂਜ਼ ਕਰਦੇ ਆ, ਸਾਰਾ ਸਮਾਜ ਦੁੱਧ ਨੂੰ ਯੂਜ਼ ਕਰਦਾ, ਉਸ ਲਈ ਇਹਦੇ ਤੇ ਬਣਦੀ ਕਾਰਵਾਈ ਤਹਿਤ FIR number 70 ਅੱਜ ਦਰਜ ਕਰ ਦਿੱਤੀ ਗਈ ਹੈ। 420, 272, 273 IPC ਦੀ ਪੁਰਾਣ, ਜਿਹੜੀ ਨਵੀਂ ਹੁਣ BNS 318, 274 ਤੇ 275 BNS ਦੇ ਤਹਿਤ, ਤੇ ਦੋਨਾਂ ਨੂੰ ਅਰੈਸਟ ਪਾ ਲਿਆ ਗਿਆ ਤੇ ਦੋਨਾਂ ਨੂੰ ਹੁਣ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ।